ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਆਇਓ ਮਹਾਰਾਜ।
ਆਓ, ਚਲੋ ਚਲੋ।
ਟੋਕਰਾ ਬੁਲਾਵਾ ਹੈ, ਟੋਕਰ ਆਫ ਲਵ। ਇਹ ਲਵ ਕੱਲੇ ਕੱਲੇ ਵੰਡੀ ਜਾਂਦੇ ਹੋ।
Thank you, thank you dear.
ਮਹੀਨਾ ਪਲੱਸ ਹੋ ਗਏ।
ਆਜੋ, ਆਜੋ, ਆਜੋ।
ਔਰ ਇਹ ਇੰਨਾ ਭਾਰ ਇਕੱਠਾ ਸਹਿ ਲੈਣਗੇ ਨਾਲੇ ਆਪਣਾ।
ਆਓ ਜੀ ਵਿਕਰਾਂਤ ਜੀ। ਹਾਂ ਰਾਜਾ।
ਹੋਰ ਹਾਂਜੀ, ਹਾਂਜੀ, ਆਉਂਗਾ।
ਰਾਜੇ, ਸ਼ਾਮ ਨੂੰ ਪ੍ਰੋਗਰਾਮ ਹੈ।
ਨਰੂਲਾ ਜੀ, ਉਹ ਆ ਕੇ ਪ੍ਰਧਾਨਗੀ ਮੰਡਲ ਵਿੱਚ ਤਸ਼ਰੀਫ ਫਰਮਾ ਹੋਣ। I request to Mr. Balwant Singh Narula ji ਔਰ ਚੀਫ ਪੈਟਰਨ ਸਰਦਾਰ ਦਰਸ਼ਨ ਸਿੰਘ ਜੀ ਸੰਧੂ ਔਰ ਐਸਕੌਰਟ ਕਰਨਗੇ ਸਰਦਾਰ ਰਜਿੰਦਰ ਸਿੰਘ ਜੀ ਸਰਾਂ, ਚੀਫ ਫਾਊਂਡਰ, ਹੀਰੇ welfare club. And request to General Secretary Shri Gopal Krishna ji Vohra, President Shri Sanjeev Kataria ji, Chief Spokesman Basant, sorry, Bitta Narula ji. Welcome to
ਇੱਧਰ ਆ ਜਾ।
Sran ਸਾਹਿਬ ਆਓ।
ਯਾਰ, ਪਹਿਲਾਂ ਆ ਲਾਈਟਸ ਚਲਵਾਈਆਂ ਮੰਤਾਰ ਮੱਕੜ ਜੀ। ਹਾਂਜੀ, ਆ ਗਿਆ। ਆ ਲਾਈਟ ਚਲਾਓ। ਆ ਲਾਈਟਾਂ ਚਲਾਈਆਂ, ਆ ਗਈਆਂ।
ਆ ਗਏ ਬੰਦੇ ਵਾਧੂ ਆਈ ਹੈ।
ਸੋ ਕਾਈਂਡਲੀ ਜਿਹੜੇ ਹਾਜ਼ਰੀਨ ਪਿੱਛੇ ਬੈਠੇ ਨੇ, ਉਹ ਅੱਗੇ ਆ ਕੇ ਫਿਲ ਕਰੋ ਸੀਟਾਂ।
ਹੈਲੋ।
ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ welcome. ਇਸ ਪ੍ਰੋਗਰਾਮ ਦੀ ਰੂਪਰੇਖਾ ਥੋੜ੍ਹੇ ਦਿਨ ਪਹਿਲਾਂ ਬਣੀ। ਹੀਰੇ ਵੈਲਫੇਅਰ ਕਲੱਬ ਨੇ ਇੱਕ ਆਪਣੇ ਲੈਵਲ ਤੇ ਇੱਕ ਇਸ ਤਰ੍ਹਾਂ ਦਾ ਅਸੀਂ ਮਨਸੂਬਾ ਬਣਾਇਆ, ਇੱਕ ਵਿਉਂਤ ਬਣਾਈ ਹੈ ਵੀ ਬਰਥਡੇ ਅਸੀਂ ਹਮੇਸ਼ਾ ਸੈਲੀਬ੍ਰੇਟ ਕੀਤੇ ਆ, ਪਹਿਲਾਂ ਵੀ ਕਰਦੇ ਆ, ਹੁਣ ਵੀ ਕਰ ਰਹੇ ਆ, ਪਰ ਅਸੀਂ ਆਪਣੇ ਬਰਥਡੇ ਨੂੰ ਗ੍ਰੀਨ ਬਰਥਡੇ ਦੇ ਤੌਰ ਤੇ ਮਨਾਉਣ ਦੀ ਸ਼ੁਰੂਆਤ ਕੀਤੀ ਹੈ। ਪਿਛਲਾ ਬਰਥਡੇ ਮੇਰਾ ਸੀ, ਦੂਸਰਾ ਉਸੇ ਕੜੀ ਦੇ ਵਿੱਚ ਬਰਥਡੇ ਹੁਣ ਬਸੰਤ ਜੀ ਮਨਾ ਰਹੇ ਆ।
ਪੌਦਿਆਂ ਨੂੰ ਲਾ ਕੇ ਪਹਿਲਾਂ ਬਰਥਡੇ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਆਪਦੀ ਮਨ ਮੁਤਾਬਕ ਇੱਕ ਪ੍ਰੋਗਰਾਮ ਰੱਖਿਆ ਜਾਂਦਾ, ਜਿਹਦੇ ਵਿੱਚ ਚਾਹੇ ਬ੍ਰੇਕਫਾਸਟ ਹੋ ਸਕਦਾ, ਚਾਹੇ ਡਰਿੰਕਸ ਹੋ ਸਕਦੇ, ਕੁਝ ਵੀ ਹੋ ਸਕਦਾ। ਸੋ ਇਸ ਤਰ੍ਹਾਂ ਦੀ ਅਸੀਂ ਨਵੀਂ ਪਹਿਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਪਹਿਲ ਨੂੰ ਸਾਡੇ ਸਾਰਿਆਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸੋ ਬਸੰਤ ਜੀ ਨੂੰ ਵਧਾਈ ਹੈ ਵੀ ਉਹਨਾਂ ਨੇ ਇੰਨਾ ਅੱਛਾ ਪ੍ਰੋਗਰਾਮ ਅਰੇਂਜ ਕੀਤਾ ਤੇ ਅਸੀਂ ਸਾਰੇ ਹੀ ਉਹਨਾਂ ਨੂੰ ਸ਼ੁਭਕਾਮਨਾਵਾਂ ਦੇ ਰਹੇ ਹਾਂ। ਜਿਸ ਤਰ੍ਹਾਂ ਇਹ ਚਮਕਦੇ ਆ, ਇਸੇ ਤਰ੍ਹਾਂ ਹੀ ਚਮਕਦੇ ਰਹਿਣ, ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਦੀ ਸਪਿਰਿਟ ਬਣੀ ਰਹੇ। ਧੰਨਵਾਦ।
हम मगर तेरा साथ ना छोड़ेंगे, ये दोस्ती हम नहीं छोड़ेंगे। ਇਹ ਮੇਰਾ ਬੜਾ ਮੁਕੰਮਲ ਤੌਰ ਤੇ ਤੁਹਾਡੇ ਨਾਲ ਵਾਅਦਾ ਹੈ ਕਿ ਜਿੰਨੀ ਦੇਰ ਮੇਰੇ ਸਾਹ ਚੱਲਣਗੇ, ਮੈਂ ਤੁਹਾਡੇ ਸਾਰਿਆਂ ਦੀ ਸੇਵਾ ਵਿੱਚ ਹਰ ਵੇਲੇ ਸਾਥ ਦੇਵਾਂਗਾ। ਧੰਨਵਾਦ। ਜੈ ਹਿੰਦ, ਜੈ ਭਾਰਤ।
ਹੈਪੀ ਬਰਥਡੇ ਦਾ ਪਰਸੋਂ ਸੀਗਾ, ਚਲੋ ਅਸੀਂ ਅੱਜ ਵੀ ਮਨਾ ਰਹੇ ਹਾਂ ਤੇ ਉਦੋਂ ਵੀ ਮਨਾਇਆ ਸੀਗਾ। ਤੇ ਸਭ ਦੂਜੀ ਗੱਲ ਇਹ ਹੈ ਕਿ ਜਿਹੜੀ ਉਸ ਦਿਨ ਇਹਨਾਂ ਨੇ ਪਲੱਸ ਪੁਆਇੰਟ ਇਹ ਸੀ ਕਿ ਇਹਨਾਂ ਨੇ ਜਿਹੜੇ ਬੂਟੇ ਲਵਾਏ ਆ, ਮੇਰੀ ਰਿਕੁਐਸਟ ਹੈ ਵੀ ਉਹ ਬਹੁਤ ਵਧੀਆ ਕੰਮ ਸੀਗਾ। ਮੇਰੀ ਰਿਕੁਐਸਟ ਆ ਸਾਰੇ ਮੈਂਬਰਾਂ ਨੂੰ, ਜਿੰਨੇ ਵੀ ਆਪਦੇ ਜਿਨ੍ਹਾਂ ਦੀ ਬਰਥਡੇ ਹੋਵੇ, ਉਹ ਦੋ ਦੋ ਚਾਰ ਚਾਰ ਬੂਟੇ ਜਾਂ ਜਿੰਨਾ ਵੀ ਮੈਕਸੀਮਮ ਲਵਾ ਸਕਦਾ ਪਾਰਕ ਦੇ ਵਿੱਚ ਲਵਾਵੇ, ਕਿਉਂਕਿ ਉੱਥੇ ਹਰਿਆਲੀ ਹੋਵੇ। Thanks.
ਪ੍ਰਧਾਨਗੀ ਮੰਡਲ, ਸਾਰੇ ਮੈਂਬਰ ਸਾਹਿਬਾਨ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਸੰਤ ਜੀ ਜਿਹੜੇ ਸਿਰ ਕੱਢ ਮੈਂਬਰ ਨੇ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਪਾਰਟੀ ਹੋ ਰਹੀ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਖੁਸ਼ੀ ਮਹਿਸੂਸ ਕਰ ਰਿਹਾ ਕਿ ਬਸੰਤ ਜੀ ਨੇ ਕੱਲ੍ਹ ਪਰਸੋਂ ਜਦੋਂ ਬਰਥਡੇ ਸ਼ੁਰੂ ਸੀ ਔਰ ਉੱਥੇ ਬੂਟੇ ਲਗਾਏ। ਇਹ ਅੱਛੀ ਸ਼ੁਰੂਆਤ ਹੈ। ਮੈਨੂੰ ਇਹ ਗੱਲ ਯਾਦ ਆਉਂਦੀ ਰਹਿੰਦੀ ਹੈ ਕਿ ਮੇਰੇ ਦੋਸਤ ਜਿਹੜੇ ਮੰਤਰੀ ਆਏ ਸੀ ਸਰਦਾਰ ਜਗਰੂਪ ਸਿੰਘ ਬਰਾੜ, ਉਸ ਦਿਨ ਮੇਰੇ ਜਨਮ ਦਿਨ 'ਤੇ, ਤੇ ਉਹਨਾਂ ਨੇ ਮੈਨੂੰ ਮੇਰੇ ਘਰ ਆ ਕੇ ਇੱਕ ਵਾਰ ਕਿਹਾ ਸੀਗਾ, ਜਦੋਂ ਮੈਂ ਨਰਸਰੀ ਖੋਲ੍ਹਤੀ ਸੀ ਘਰੇ, ਭਾਵੇਂ ਉਹ ਨਰਸਰੀ ਖੋਲ੍ਹਣ ਤੋਂ ਫੇਲ ਹੋ ਗਿਆ, ਪ੍ਰੋਪਰ ਨਹੀਂ ਚੱਲ ਸਕੀ, ਪਰ ਉਹਨੇ ਆ ਕੇ ਮੈਨੂੰ ਕਿਹਾ ਸੀ, ਵਾਹ ਜੀ ਵਾਹ, ਪਹਿਲਾਂ ਇਨਸਾਨਾਂ ਦੇ ਬੂਟੇ ਲਾਏ, ਹੁਣ ਇਨਸਾਨਾਂ ਦੇ ਘਰੇ ਬੂਟੇ ਲਾ ਰਹੇ ਹੋ। ਇਸ ਕਰਕੇ ਬੂਟਿਆਂ ਦੇ ਲਾਉਣਾ ਬਹੁਤ ਚੰਗੀ ਗੱਲ ਹੈ। ਉਸ ਤੋਂ ਵੱਡੀ ਗੱਲ ਵੀ ਮੈਂ ਇਹ ਤੁਹਾਡੇ ਸਾਰਿਆਂ ਸਾਂਝੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਇੱਥੇ ਆਪਾਂ ਮੈਂਬਰ ਬੈਠੇ ਆ, ਮੇਰੇ ਛੋਟੇ ਵੱਡੇ ਵੀ, ਕੋਈ ਵਿਦਿਆਰਥੀ, ਇਹਨਾਂ ਦਾ ਆਪਦੇ ਆਪਦੇ ਖੇਤਰ ਦੇ ਵਿੱਚ ਤੇ ਇਸ ਉਮਰ ਦੇ ਵਿੱਚ ਆਪਦਾ ਨਾਂ ਹੈ ਤੇ ਇਹ ਸਾਰੇ ਹੀ ਜਨਮ ਦਿਨ ਆਪਣਾ ਮਨਾਉਣ ਦੇ ਕਾਬਲ ਨੇ।
ਕਿਉਂਕਿ ਕਰਮ ਵਾਲਿਆਂ ਦੇ ਜਨਮ ਦਿਨ ਮਨਾਏ ਜਾਂਦੇ ਆ, ਜਿਹਦੀ ਬੜੀ ਮੁਸ਼ਕਲ ਹੈ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਲਈ, ਸਿਹਤ ਦੇ ਹਾਲਾਤਾਂ ਵਿੱਚ, ਪਰਿਵਾਰਾਂ ਦੇ ਹਾਲਾਤਾਂ ਵਿੱਚ। ਤੇ ਤੁਸੀਂ ਸਾਰੇ ਕਰਮਾਂ ਵਾਲੇ ਹੋ, ਸਾਰਿਆਂ ਦੇ ਪਰਿਵਾਰ ਸੈੱਟ ਹੈ, ਤੁਹਾਡਾ ਸ਼ਹਿਰ 'ਚ ਨਾਂ ਹੈ ਤੇ ਤੁਸੀਂ ਅੱਗੇ ਨੂੰ ਇੱਕ ਨਵੇਂ ਗੁਲਦਸਤਾ ਬਣ ਕੇ ਜਿਹੜਾ ਹੀਰੇ ਵੈਲਫੇਅਰ ਕਲੱਬ ਦਾ ਇਹ ਸ਼ਹਿਰ ਦੇ ਵਿੱਚ ਇਹ ਖਿੜ ਰਿਹਾ। ਤੇ ਮੈਂ ਕਾਮਨਾ ਕਰਦਾ ਮੁੱਖ ਸਰਪ੍ਰਸਤ ਹੋਣ ਦੇ ਨਾਤੇ ਵੀ ਇਹ ਵਿਦੇਸ਼ਾਂ ਤੱਕ ਵੀ ਤੁਹਾਡਾ ਨਾਂ ਜਾਵੇ ਤੇ ਇਸ ਤਰ੍ਹਾਂ ਤੁਸੀਂ ਜੁੜੇ ਰਹੋ ਤੇ ਚੰਗੇ ਕੰਮ ਕਰੋ ਇਨਸਾਨੀਅਤ ਵਾਸਤੇ, ਜਿਸ ਤੋਂ ਨਵੇਂ ਬੱਚਿਆਂ ਨੂੰ।
ਇਹਨਾਂ ਸਾਰਿਆਂ ਨੇ ਉਸ ਤੋਂ ਬਾਅਦ ਮੈਨੂੰ ਛਿੰਦਾ ਜੀ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਨੂੰ ਇੰਨਾ ਕੁ ਪਿਆਰ ਮਿਲਿਆ, ਮੈਂ ਉੱਥੋਂ ਦੀਆਂ ਜੋ ਮੈਨੂੰ ਯਾਦਾਂ ਸੀ ਉਹ ਮੈਨੂੰ ਭੁੱਲਣ ਲੱਗ ਗਈਆਂ, ਕਿਉਂਕਿ ਮੈਂ ਇੱਥੇ ਆ ਕੇ ਵੀ ਖੁਸ਼ ਰਹਿਣ ਲੱਗ ਗਿਆ। ਪਹਿਲੇ ਮੈਂ ਬਹੁਤ ਉਦਾਸ ਰਹਿੰਦਾ ਸੀ। ਮੈਨੂੰ ਤਕਰੀਬਨ 6 ਮਹੀਨੇ ਹੋਏ ਕਲੱਬ ਜੁਆਇਨ ਕੀਤੇ ਨੂੰ। ਉਸ ਤੋਂ ਬਾਅਦ ਆਹ ਪਿਛਲਾ ਮਹੀਨਾ ਥੋੜ੍ਹਾ ਜਿਹਾ ਮੇਰੇ ਕੋਲੋਂ ਕੁਛ ਪਰੇਸ਼ਾਨੀਆਂ ਘਰ ਦੀਆਂ, ਕੁਛ ਮਜਬੂਰੀਆਂ ਕਰਕੇ ਘੱਟ ਆਇਆ ਗਿਆ, ਨਹੀਂ ਤਾਂ ਮੈਂ ਕੋਈ ਨਾਗਾ ਨਹੀਂ ਸੀ ਪਾਇਆ। ਆਇਆ ਇਸ ਮਹੀਨੇ ਸਾਰੇ ਨਾਗੇ ਪੂਰੇ ਹੋ ਗਏ ਮੇਰੇ, ਬਹੁਤ ਘੱਟ ਮੈਂ ਆਇਆ। ਤੇ ਪਰ ਮੈਨੂੰ ਇੰਨਾ ਜ਼ਿਆਦਾ ਮਾਣ ਹੈ ਕਲੱਬ 'ਤੇ ਵੀ ਕਿਉਂਕਿ ਇਹਨਾਂ ਦੇ ਜੋ ਸੋਚ ਹੈ ਉਹ ਸਾਰੀ ਮਾਨਵਤਾ ਵਾਸਤੇ ਹੈ, ਸਾਰੀ ਮਨੁੱਖਤਾ ਵਾਸਤੇ ਹੈ, ਕਿਸੇ ਇੱਕ ਜਾਤ ਜਾਂ ਪਾਤ ਜਾਂ ਸਭ ਤੋਂ ਉੱਪਰ ਉੱਠ ਕੇ, ਸਾਡੇ ਧਰਮਾਂ ਤੋਂ ਉੱਪਰ ਉੱਠ ਕੇ ਕੰਮ ਕਰ ਰਹੀ ਹੈ ਸਾਡੀ ਕਲੱਬ। ਤੇ ਮੇਰਾ ਇਹੀ ਹੈ ਵੀ ਇਹ ਅਗਾਂਹ ਵਧੇ ਤੇ ਅਗਾਂਹ ਮਾਨਵਤਾ ਨੂੰ ਨਾਲ ਲੈ ਕੇ ਚੱਲੇ। ਤੇ ਸਾਡੇ ਸਤਿਗੁਰ ਦਾ ਇੱਕ ਸੰਦੇਸ਼ ਹੁੰਦਾ ਹੈ, ਕਹਿੰਦੇ ਪੋਲੂਸ਼ਨ ਜੋ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਆਪਣੇ ਮਨ ਦੇ ਵਿੱਚ ਵੀ ਬੜਾ ਪੋਲੂਸ਼ਨ ਭਰਿਆ ਹੁੰਦਾ ਜੀ, ਕਿਸੇ ਪ੍ਰਤੀ ਨਫ਼ਰਤ ਹੈ, ਕਿਸੇ ਪ੍ਰਤੀ ਕੋਈ ਗੱਲਾਂ ਬਾਤਾਂ, ਉਹ ਵੀ ਅਸੀਂ ਕੱਢੀਏ, ਉਹਨਾਂ ਨੂੰ ਵੀ ਅਸੀਂ ਦੂਰ ਕਰੀਏ। ਅਤੇ ਬਾਹਰ ਦਾ ਪੋਲੂਸ਼ਨ ਵੀ ਸਾਨੂੰ ਪਾਣੀ ਸਾਫ਼ ਸਾਫ਼ ਪਾਣੀ ਮਿਲੇ, ਸਾਫ਼ ਵਾਤਾਵਰਨ ਮਿਲੇ, ਸਾਫ਼ ਹਵਾ ਮਿਲੇ, ਉਸ ਦੇ ਉੱਤੇ ਵੀ ਸਾਡੀ ਕਲੱਬ ਕੰਮ ਕਰਦੀ ਰਹੇ। ਤੇ ਮੈਂ ਆਪ ਜੀ ਨੂੰ ਸਾਰਿਆਂ ਨੂੰ ਬਹੁਤ ਬਹੁਤ ਹੀਰਿਆਂ ਨੂੰ ਹੀਰੇ ਵਾਂਗੂ ਚਮਕਦੇ ਰਹਿਣ, ਇਹ ਆਪ ਜੀ ਦਾ ਸਾਰਿਆਂ ਦਾ ਪਿਆਰ ਆਸਟ੍ਰੇਲੀਆ ਲੈ ਕੇ ਜਾਵਾਂਗਾ ਤੇ ਇੱਥੋਂ ਜੋ ਵੀ ਭੈਣ ਭਰਾ ਮਿਲੇਗਾ ਉਹਨਾਂ ਨੂੰ ਦੱਸਾਂਗਾ ਕਿ ਉੱਥੇ ਸਾਡੀ ਇੱਕ ਕਲੱਬ ਹੈ ਜੋ ਕਿ ਮਾਨਵਤਾ ਨੂੰ ਸਮਰਪਿਤ ਹੈ, ਜੋ ਕਿ ਸਮੁੱਚੀ ਮਾਨਵਤਾ ਵਾਸਤੇ ਕੰਮ ਕਰ ਰਹੀ ਹੈ। ਇਹ ਅਗਾਂਹ ਵਧਦੀ ਰਹੇ, ਇਹੀ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਸ ਮੰਚ ਤੋਂ ਮੁਖਾਤਬ ਹੈ। ਅਸੀਂ ਪਿਛਲੇ ਥੋੜੇ ਸਮੇਂ ਦੇ ਵਿੱਚ ਹੀਰਾ ਕਲੱਬ ਦੀ ਫਾਰਮੇਸ਼ਨ ਹੋਈ ਔਰ ਉਸ ਕਲੱਬ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਹਾਂ। ਔਰ ਸਾਡੇ ਲਈ ਬੜੀ ਪ੍ਰਸੰਨਤਾ ਔਰ ਖੁਸ਼ੀ ਦਾ ਮੌਕਾ ਹੈ ਵੀ ਸਾਡੇ ਦਰਮਿਆਨ ਸਾਡੀ ਰੋਜ਼ ਦਿਨ ਗਿਣਤੀ ਵੱਧ ਰਹੀ ਹੈ। ਸੋ ਅੱਜ ਸਾਡੇ ਕੋਲੇ ਕੁਝ ਨਵੇਂ ਮੈਂਬਰਸ ਜਿਹੜੇ ਆ ਉਹਨਾਂ ਦੀ ਸ਼ਮੂਲੀਅਤ ਹੋਈ ਹੈ, ਤੋਂ ਮੈਂ ਤੁਹਾਡੇ ਰੂਬਰੂ ਉਹਨਾਂ ਮੈਂਬਰਾਂ ਨੂੰ ਕਰਨਾ ਚਾਹਾਂਗਾ। ਸਭ ਤੋਂ ਪਹਿਲੇ ਸ਼੍ਰੀ ਰਾਜਨ ਕਟਾਰੀਆ ਜੀ, 1 ਮਿੰਟ ਆਣਗੇ ਇੱਥੇ, ਇੱਧਰ ਆਓ, ਇੱਥੇ ਪਲੀਜ਼, ਇੱਥੇ ਆਓ। ਤਾਂ ਕਿ ਸਾਰੇ ਜਿਹੜੇ ਆ ਉਹ ਜਾਣਕਾਰ ਹੋ ਜਾਣ। ਦੂਸਰਾ ਸ਼੍ਰੀ ਧਰਮਿੰਦਰ ਕੁਮਾਰ ਜੀ, ਪਲੀਜ਼ ਸਾਰੇ ਕਲੈਪਿੰਗ ਨਾਲ ਸਵਾਗਤ ਕਰੋ। ਨਵਾਂ ਪਰਿਵਾਰ ਵੱਧ ਰਿਹਾ ਸਾਡਾ ਤੇ ਇਸ ਖੁਸ਼ੀ ਦੇ ਮੌਕੇ ਨੂੰ ਅਸੀਂ ਇੰਜੋਏ ਵੀ ਕਰਨਾ।
ਸ਼੍ਰੀ ਵਿਕਰਾਂਤ ਢਿੰਗੜਾ ਜੀ। ਐਂਡ ਸਚਿਨ ਪਸਰੀਚਾ ਜੀ। ਔਰ ਇੱਕ ਮੈਂ ਅਗਲੀ ਗੱਲ ਹੋਰ ਵੀ ਕਹਿਣੀ ਚਾਹਾਂਗਾ, ਇੱਕ ਜਤਿੰਦਰ ਚਾਵਲਾ ਜੀ। ਔਰ ਮੈਂ ਇੱਕ ਖੁਸ਼ੀ ਦੀ ਗੱਲ ਹੋਰ ਵੀ ਤੁਹਾਨੂੰ ਦੱਸਣੀ ਚਾਹਾਂਗਾ ਵੀ ਇਹ ਨਵੇਂ ਮੈਂਬਰਸ ਦੀ ਸ਼ਮੂਲੀਅਤ ਦੇ ਵਿੱਚ ਜਿਹੜੇ ਬੰਦੇ ਦਾ ਸਭ ਤੋਂ ਵੱਧ ਯੋਗਦਾਨ ਹੈ, ਉਹ ਮੈਂ ਉਹਨਾਂ ਨੂੰ ਵੀ ਬੁਲਾਉਣਾ ਚਾਹਾਂਗਾ, ਸਰਦਾਰ ਬਾਊ ਮੱਕੜ ਜੀ।
ਬਾਊ ਸਿੰਘ ਮੱਕੜ।
ਜੋਗਿੰਦਰ ਸਿੰਘ ਮੱਕੜ। ਸੋ ਉਹਨਾਂ ਦੀ ਅਣਥੱਕ ਪ੍ਰਯਾਸ ਨਾਲ ਇਹ ਸਾਰੇ ਸਾਥੀ ਜਿਹੜੇ
ਮਿੱਕੀ ਨੂੰ, ਮਿੱਕੀ
ਇੱਕ ਮਿੱਕੀ ਬਰਗਾੜੀ, ਕਾਲਾ।
ਇੱਧਰ ਆਓ ਸਰ, ਇੱਧਰ।
ਇਹ ਸਾਰੇ ਨਵੇਂ ਮੈਂਬਰ ਸ਼ਾਮਲ ਹੋਏ ਹੈ। ਅਸੀਂ ਜਿਸ ਵੇਲੇ ਪਰਿਵਾਰ ਸ਼ੁਰੂ ਕੀਤਾ ਸੀ, ਸਾਡੇ 26 ਮੈਂਬਰ ਸੀ, ਅੱਜ ਸਾਡੇ 41 ਮੈਂਬਰ ਹੈ। ਅਸੀਂ ਹੌਲੀ ਹੌਲੀ ਆਪਣੇ ਰਸਤੇ ਚੱਲ ਰਹੇ ਹਾਂ ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਬਹੁਤ ਜਲਦੀ ਇਸ ਪਰਿਵਾਰ ਨੂੰ 70 ਦੀ ਗਿਣਤੀ ਤੱਕ ਲੈ ਕੇ
ਰਾਜੇ।
ਔਰ ਮੇਰੀ ਨਵੇਂ ਮੈਂਬਰਾਂ ਨੂੰ ਇੱਕ ਗੁਜ਼ਾਰਿਸ਼ ਵੀ ਹੈ ਵੀ ਉਹ ਆਪਣੇ ਆਪ ਨੂੰ ਕਲੱਬ ਦੀਆਂ ਐਕਟੀਵਿਟੀਜ਼ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਕਰਨ।
ਜੀ, ਜਗਸੀਰ ਸਿੰਘ ਨਵਾਂ ਮੈਂਬਰ ਅੱਜ ਹੀ ਸ਼ਾਮਲ ਹੋਣਗੇ।
ਜਗਸੀਰ ਸਿੰਘ ਜੀ ਦਾ welcome ਕਰਦੇ ਹਾਂ ਜੀ ਦੋਨੋਂ ਹੱਥਾਂ ਨਾਲ, ਤਾੜੀ ਮਾਰ ਕੇ। ਸੋ ਇਸੇ ਤਰ੍ਹਾਂ ਹੀ ਅਸੀਂ ਇਸ ਪਰਿਵਾਰ ਨੂੰ ਅੱਗੇ ਵਾਧਾ ਦੇਣਾ ਹੈ ਔਰ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ, ਜਿਵੇਂ ਮੱਤਾ ਜੀ ਨੇ ਵੀ ਔਰ ਸਾਡੇ ਢਿੱਲੋਂ ਸੰਧੂ ਸਾਹਿਬ ਨੇ ਵੀ ਗੱਲ ਦਾ ਜ਼ਿਕਰ ਕੀਤਾ, ਅਸੀਂ ਇਸ ਪਰਿਵਾਰ ਨੂੰ ਇੱਕ ਜੁੜਾਓ ਵਾਲਾ ਪਰਿਵਾਰ ਬਣਾਉਣਾ ਹੈ ਤਾਂ ਕਿ ਅਸੀਂ ਹਰ ਦੁੱਖ ਸੁੱਖ ਦੇ ਵਿੱਚ ਹਰ ਬੰਦੇ ਨਾਲ ਖੜੇ ਖੜੇ ਹੋਈਏ, ਖੁਸ਼ੀਆਂ ਵੀ ਮਾਣੀਏ ਤੇ ਜੇ ਕਿਤੇ ਦੁੱਖ ਆਉਣ ਤੇ ਉਹ ਵੀ ਵੰਡਾਈਏ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।